ਅੱਜ ਮੈਂ ਤੁਹਾਡਾ ਅਨਮੋਲਪ੍ਰੀਤ ਸਿੰਘ। ਹੋਰ ਮੈਨੂੰ ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਤੁਹਾਡੇ ਲਈ ਮੈਂ ਸਪੈਸ਼ਲ ਬੰਦਾ ਲੈ ਕੇ ਆਇਆ ਖਾਸ, ਡੱਕਾ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਡੱਕਾ ਜੀ, ਕਿਵੇਂ ਹੋ?
ਮੈਨੂੰ ਰੋਣਾ ਆ ਰਿਹਾ ਜੀ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਪੌਡਕਾਸਟ।
ਇਹ ਡੱਕਾ ਜੀ, ਕੋਈ ਚੀਜ਼ਾਂ ਜ਼ਿੰਦਗੀ 'ਚ ਪਹਿਲੀ ਵਾਰ ਹੀ ਹੁੰਦੀਆਂ ਨੇ।
ਦੰਦ ਕੱਢਦਾ ਸਾਲਾ ਫੇਰ ਰਾਮ ਜਾਂਦਾ।
ਤੁਹਾਨੂੰ ਕਿਵੇਂ ਫੀਲ ਹੋ ਰਿਹਾ ਅੱਜ ਸਾਡੇ ਪੋਡਕਾਸਟ 'ਤੇ ਆ ਕੇ?
ਬਹੁਤ ਵਧੀਆ ਫੀਲ ਹੋ ਰਿਹਾ ਜੀ। ਹਾਂਜੀ ਦੱਸੋ, ਹੁਣ ਦੱਸੋ ਜੀ।
ਹੋਰ ਡੱਕਾ ਜੀ, ਤੁਹਾਨੂੰ ਆਉਣ 'ਚ ਕੋਈ ਤਕਲੀਫ ਤਾਂ ਨਹੀਂ ਹੋਈ?
ਉਹ ਸੌਰੀ ਸੌਰੀ ਜੀ, ਮੈਂ ਰੋਣਾ ਨਿਕਲ ਮਾੜਾ ਜਿਹਾ।
ਕੋਈ ਨਾ ਡੱਕਾ ਜੀ ਇਮੋਸ਼ਨਲ ਹੋ ਗਏ ਨੇ ਆਪਣੇ ਥੋੜਾ ਜਿਹਾ।
ਹਾਂਜੀ।
ਟਿਸ਼ੂ
ਨੈਪਕਿਨ ਦਿਓ ਜੀ।
ਟਿਸ਼ੂ ਹੁੰਦਾ, ਨੈਪਕਿਨ ਨਹੀਂ ਹੁੰਦਾ।
ਹਾਂਜੀ, ਹੁਣ ਦੱਸੋ ਜੀ।
ਹੋਰ ਡੱਕਾ ਜੀ, ਘਰ ਪਰਿਵਾਰ ਕਿਵੇਂ ਆਪਣਾ?
ਘਰ ਪਰਿਵਾਰ ਸਾਰਾ ਵਧੀਆ ਜੀ।
ਹੋਰ ਆਪਣੀ ਫੈਮਿਲੀ ਬਾਰੇ ਦੱਸੋ ਥੋੜਾ ਜਿਹਾ ਪਹਿਲਾਂ ਕੁਝ।
ਫੈਮਿਲੀ ਬਾਰੇ ਕੀ ਦੱਸੀਏ ਜੀ, ਦੋ ਭੈਣਾਂ ਮੇਰੀਆਂ, ਦੋਨੇ ਬਾਹਰ ਨੇ, ਵਧੀਆ।
ਹਾਂਜੀ, ਤੇ ਤੁਹਾਡਾ ਫਿਰ ਕੀ ਇਰਾਦਾ ਵਾ ਬਾਹਰ ਜਾਣ ਦਾ ਕਿ ਇੱਥੇ ਪੰਜਾਬ 'ਚ ਕੋਈ ਕੰਮ ਕਾਰ ਸ਼ੁਰੂ ਕਰਨਾ?
ਮੇਰਾ ਬਾਹਰ ਜਾਣ ਦਾ ਇਰਾਦਾ ਜੀ, ਇੱਥੇ ਤਾਂ ਆਪਣਾ ਹੈ ਨਹੀਂ ਪੰਜਾਬ 'ਚ ਕੁਛ।
ਪੰਜਾਬ 'ਚ ਡੱਕਾ ਜੀ ਤੁਹਾਨੂੰ ਐਂ ਕਿਉਂ ਲੱਗ ਰਿਹਾ ਕਿ ਪੰਜਾਬ 'ਚ ਕੁਝ ਨਹੀਂ ਹੈਗਾ?
ਪੰਜਾਬ 'ਚ ਐਵੇਂ ਮੰਡੀ ਕਰਨਾ ਫਿਰ ਵਿਗਾੜ ਦਿੰਦੇ ਆ ਆਪਾਂ।
ਤੁਹਾਨੂੰ ਕਿਵੇਂ ਲੱਗ ਰਿਹਾ ਕਿ ਪੰਜਾਬ 'ਚ ਕੀ ਹੈ ਨਹੀਂਗਾ ਕੁਝ?
ਪੰਜਾਬ 'ਚ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਜ਼ਿਆਦਾ ਵਿਗੜੀ ਹੋਈ ਆ।
ਕੈਮਰੇ 'ਚ ਬੂਟ ਆ ਰਿਹਾ ਹੁਣ ਫਿਰ। ਓਕੇ।
ਜ਼ਿਆਦਾ ਵਿਗੜੀ ਹੋਣ ਕਰਕੇ ਫਿਰ ਉਹ ਨਸ਼ੇ ਪੱਤੇ ਲੱਗ ਜਾਂਦੀ ਆ, ਅਤੇ ਫਿਰ ਉਹ ਆਪਣੇ ਕਈ ਸਾਊ ਹੁੰਦੇ ਨੇ, ਉਹਨਾਂ ਨੂੰ ਵਿੱਚ ਕਿਵੇਂ ਨਾ ਕਿਵੇਂ ਫਿਰ ਲਾ ਲੈਂਦੇ ਆ ਵਿੱਚ।
ਨਹੀਂ ਨਹੀਂ, ਪਰ ਡੱਕਾ ਜੀ ਇੱਕ ਗੱਲ ਤੁਹਾਡੇ ਤੋਂ ਮੈਂ ਥੋੜਾ ਜਿਹਾ ਡਿਸਐਗਰੀ ਕਰ ਰਿਹਾ ਵਾਂ।
ਹਾਂਜੀ।
ਤੁਹਾਨੂੰ ਐਂ ਕਿਉਂ ਲੱਗ ਰਿਹਾ ਕਿ ਮੁੰਡੇ ਸਿਰਫ ਪੰਜਾਬ 'ਚ ਹੀ ਨਸ਼ਾ ਕਰ ਰਿਹਾ, ਬਾਹਰ ਕੋਈ ਨਸ਼ਾ ਨਹੀਂ ਕਰਦਾ ਹੈਗਾ, ਤੁਹਾਨੂੰ ਲੱਗਦਾ?
ਬਾਹਰ ਕਰਦਾ ਜ਼ਰੂਰ ਆ, ਬਾਹਰ ਉਸ ਹਿਸਾਬ ਨਾਲ ਨਹੀਂ ਆਪਾਂ ਲਾਉਂਦੇ ਨਹੀਂ ਕਿਸੇ ਨੂੰ ਬਾਹਰ, ਆਪਾਂ ਆਏ ਆ ਬਾਹਰ ਜਿਵੇਂ ਆਪਾਂ ਇੱਦਾਂ ਹੀ ਮੁੰਡੇ ਨਸ਼ੇ ਲਾ ਲੈਂਦੇ ਆ ਆਪਦੇ ਨਾਲ ਦਿਆਂ ਨੂੰ ਵੀ।
ਹੂੰ ਇੱਕ ਡੱਕਾ ਜੀ ਇੱਥੇ ਵੀ ਹੋਰ ਗੱਲ ਆ ਗਈ ਆਪਣੀ, ਦੂਜੀ ਗੱਲ ਇੱਥੋਂ ਨਿਕਲੀ ਆ ਫੇਰ।
ਹਾਂਜੀ।
ਪੰਜਾਬ 'ਚ ਮੁੰਡਾ ਦੇਖ ਆਪਦੀ ਫੈਮਿਲੀ ਨਾਲ ਰਹਿੰਦਾ ਵਾ, ਠੀਕ ਆ, ਉਹ ਮਾਪਿਆਂ ਦਾ ਥੋੜਾ ਜਿਹਾ ਡਰ ਤਾਂ ਹੁੰਦਾ ਵਾ ਨਾ, ਹਰੇਕ ਨੂੰ ਹੁੰਦਾ, ਫਿਰ ਵੀ ਉਹ ਬੰਦਾ ਪੰਜਾਬ 'ਚ ਨਸ਼ਾ ਕਰਦਾ। ਤੁਸੀਂ ਕਹਿ ਰਹੇ ਹੋ ਕਿ ਬਾਹਰ ਬੰਦਾ ਨਸ਼ਾ ਘੱਟ ਕਰਦਾ।
ਹਾਂ, ਘੱਟ ਕਰਦਾ, ਉਹ ਆਪਦੀ ਪਿਛਲੀ ਪਿੱਛੇ ਦੇਖ ਕੇ ਚੱਲਦਾ ਬਾਹਰ, ਕਿਉਂਕਿ ਬਾਹਰ ਆਪਣੇ ਮਾਪਿਆਂ ਨੂੰ ਦੇਖ ਕੇ ਚੱਲਦਾ ਉਹ।
ਓਕੇ ਸਰ, ਠੀਕ ਹੈ ਜੀ।
ਫਿਰ ਉਵੇਂ ਨਸ਼ਾ ਉਹ ਸੋਚਦਾ, 100 ਵਾਰ ਸੋਚੂ ਨਸ਼ਾ ਕਰਨ ਲੱਗਿਆ।
ਫਿਰ ਤੁਸੀਂ ਕਿਹੜੀ ਕੰਟਰੀ ਜਾਣ ਬਾਰੇ ਸੋਚਿਆ ਅੱਜ?
ਮੈਂ ਆਸਟ੍ਰੇਲੀਆ ਜਾਣ ਬਾਰੇ ਸੋਚਿਆ।
ਓਕੇ, ਆਪਣਾ ਹੈਗਾ ਕੋਈ ਆਸਟ੍ਰੇਲੀਆ?
ਭੈਣ ਆ ਮੇਰੀ।
ਓਕੇ, PR?
ਹਾਂਜੀ। ਨਹੀਂ, PR ਨਹੀਂ, ਉਹ ਸਟੱਡੀ ਤੇ ਹਾਲੇ।
ਓਕੇ, ਠੀਕ ਹੈ ਜੀ। ਤੇ ਸਟੱਡੀ ਤੁਹਾਡੀ ਕੰਪਲੀਟ ਹੋ ਗਈ ਹੈ?
ਮੇਰੀ ਪਲੱਸ 2 ਹੋ ਗਈ, ਹਾਂਜੀ।
ਅੱਗੇ ਦਾ ਕੀ ਪਲਾਨ ਆ ਫਿਰ ਇਹ ਤੋਂ ਬਾਅਦ, ਪਲੱਸ 2 ਤੋਂ ਬਾਅਦ?
ਮੈਂ ਅੱਗੇ ਇੱਕ ਵਾਰ ਕਾਲਜ ਐਡਮਿਸ਼ਨ ਵੀ ਲਈ ਆ, ਮੇਰੀ ਕਲਾਸਾਂ ਜੁਲਾਈ ਤੋਂ ਨੇ।
ਅੱਛਾ ਜੀ, ਕਿਹੜਾ ਕਾਲਜ ਆਪਣਾ?
ਬਾਂਸਲ ਕਾਲਜ ਰਾਏਕੋਟ।
ਅੱਛਾ, ਬੰਸਲ ਤਾਂ ਬਹੁਤ ਵਧੀਆ ਕਾਲਜ ਹੈ ਰਾਏਕੋਟ ਦਾ।
ਹਾਂਜੀ।
ਹੋਰ ਸੁਣਾਓ ਜੀ।
ਫਰੈਂਡ ਸਰਕਲ ਵਧੀਆ।
ਤੇ ਇੱਕ ਮੈਨੂੰ ਹੋਰ ਗੱਲ ਦੱਸੋ, ਨਸ਼ੇ ਪੱਤੇ ਤੋਂ ਤੁਸੀਂ ਸ਼ੁਰੂ ਕੀਤਾ ਸੀ, ਤੁਹਾਡੇ ਫਰੈਂਡ ਸਰਕਲ 'ਚ ਨਸ਼ਾ ਪੱਤਾ ਕਰਦੇ ਆ?
ਹੈਗੇ ਆ ਨਦੀ ਮਾਰ ਹੈਗੇ ਨੇ ਵਿੱਚ ਬੰਦੇ।
ਅੱਛਾ ਜੀ।
ਨਸ਼ੇ ਉਵੇਂ ਨਸ਼ੇ ਨਹੀਂ ਕਰਦੇ, ਉਹ ਮਾਲ ਪੱਤਾ ਹੀ ਖਾਂਦੇ ਆ ਸਾਲੇ।
ਕਿਹੜਾ ਮਾਲ ਪੱਤਾ ਖਾਂਦੇ ਹੋ?
ਅਫੀਮ ਹੋ ਗਈ, ਡੋਡੇ ਹੋ ਗਏ, ਭੁੱਕੀ ਹੋ ਗਈ।
ਪਰ ਇੱਕ ਗੱਲ ਆ, ਡੱਕਾ ਜੀ ਆਰਗੈਨਿਕ ਨਸ਼ਾ ਕਰ ਰਿਹਾ, ਕੋਈ ਗਲਤ ਤਾਂ ਕਰ ਨਹੀਂ ਰਹੇ ਇਹ ਚ।
ਨਹੀਂ, ਗਲਤ ਨਹੀਂ ਕਰ ਗਿਆ, ਆਰਗੈਨਿਕ ਕਰ ਰਹੇ ਆ, ਉਹ ਵੀ ਸਹੀ ਹੈ ਚੱਲ, ਪਰ ਆਰਗੈਨਿਕ ਦੀ ਲੱਤ ਲੱਗਦੀ ਬਾਈ।
ਹਾਂਜੀ। ਹੂੰ। ਤੇ ਡੱਕਾ ਜੀ, ਤੁਸੀਂ ਕੀ ਨਸ਼ਾ ਕਰ ਰਹੇ ਹੋ?
ਮੈਂ ਕੋਈ ਨਹੀਂ ਕਰ ਰਿਹਾ ਜੀ।
ਡੱਕਾ ਜੀ, ਵੈਸੇ ਬਹੁਤ ਤੁਹਾਡੇ ਤੇ ਵੈਸੇ ਇੱਕ ਆਪਣੇ ਵੈਸੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਨਸ਼ੇ ਪੱਤੇ ਵਾਲਿਆਂ 'ਚ ਰਹਿ ਕੇ ਕੋਈ ਨਸ਼ਾ ਪੱਤਾ ਨਹੀਂ ਕਰਦਾ, ਇਹ ਵੀ ਬਹੁਤ ਵੱਡੀ ਬੰਦੇ ਲਈ ਮਤਲਬ ਉਹ ਕੀ ਹੁੰਦਾ ਵਾ ਉਹ ਕਰਦੇ। ਹਾਂਜੀ ਡੱਕਾ ਜੀ।
ਹਾਂਜੀ।
ਤੇ ਆਪਣੇ ਫਰੈਂਡ ਸਰਕਲ ਬਾਰੇ ਤਾਂ ਤੁਸੀਂ ਦੱਸਤਾ, ਹੁਣ ਆਪਣੇ ਮੰਮੀ ਡੈਡੀ ਬਾਰੇ ਦੱਸੋ ਕਿ ਤੁਹਾਡੇ ਸਪੋਰਟਿਵ ਹੈਗੇ ਨੇ?
ਹਾਂਜੀ, ਮੇਰੇ ਸਪੋਰਟਿਵ ਹੈਗੇ ਮੰਮੀ।
ਤੇ ਫਿਰ ਤੇਰੇ ਡੈਡੀ ਨਾਲ ਤੁਹਾਡਾ ਕਿਵੇਂ ਵਿਵਹਾਰ ਆ?
ਡੈਡੀ ਨਾਲ ਉਵੇਂ ਵਧੀਆ ਫਰੈਂਡਲੀ ਆ।
ਤੇ ਕਦੇ ਆਏ ਹੋਇਆ ਕਿ ਤੁਸੀਂ ਨਸ਼ਾ ਪੱਤਾ ਕਰਕੇ ਘਰੇ ਆਏ ਹੋ?
ਸਾਰੀ ਗੱਲਬਾਤ ਖੁੱਲ੍ਹ ਕੇ ਕਰਦਾ। ਨਸ਼ਾ ਪੱਤਾ ਆਪਾਂ ਕੀਤਾ ਹੀ ਅੱਜ ਤੱਕ।
ਕਦੇ ਵੀ ਨਹੀਂ ਕੀਤਾ?
ਨਹੀਂ, ਉਹ ਅੱਜ ਤੱਕ ਪੈਗ ਪੁੱਗ ਲਾਇਆ ਵਾ ਉਹ ਵੀ, ਪਰ
ਅੱਛਾ ਜੀ। ਤੁਹਾਡੇ ਘਰੇ ਪਤਾ ਹੁੰਦਾ ਵਾ ਜੀ?
ਨਹੀਂ, ਘਰੇ ਪਤਾ ਨਹੀਂ ਹੁੰਦਾ।
ਮੰਨੋ ਤੁਹਾਡੇ
ਕਿਉਂਕਿ ਮੇਰਾ ਪਤਾ ਲੱਗਦਾ ਨਹੀਂ ਹੈਗਾ ਨਹੀਂ।
ਅੱਛਾ ਜੀ। ਤੇ ਡੱਕਾ ਜੀ, ਇੱਕ ਹੋਰ ਗੱਲ ਪੁੱਛਣਾ ਚਾਹੁੰਦਾ ਕਿ ਤੁਹਾਡੀ ਫੈਮਿਲੀ 'ਚ ਤੁਹਾਨੂੰ ਸਪੋਰਟ ਕਰਨਗੇ ਜੇ ਕੋਈ ਤੁਸੀਂ ਮਤਲਬ ਪੈਗ ਪੁੱਗ ਲਾ ਕੇ ਘਰੇ ਜਾ ਰਹੇ ਹੋ?
ਨਹੀਂ, ਕਰਨਗੇ ਵੀ, ਪਰ ਇੱਕ ਵਾਰ ਤਾਂ ਇੱਕ ਟਾਈਮ ਤਾਂ ਗਾਲਾਂ ਵੀ ਦੇਣਗੇ।
ਓਕੇ।
ਇੱਕ ਟਾਈਮ ਤਾਂ ਘਰ ਦੇ ਕਹਿਣਗੇ ਵੀ ਹਾਂ, ਕੀ ਕਿਹੜੇ ਕੰਮੇ ਲੱਗ, ਕਿਹਦੇ ਪਿੱਛੇ ਲੱਗਿਆ। ਹਾਂਜੀ।
ਤੇ ਫਿਰ ਤੁਸੀਂ ਸਟੱਡੀ ਹੁਣ ਤੁਸੀਂ ਚੈੱਕ ਕਹਿ ਰਹੇ ਹੋ ਕਿ ਕਾਲਜ ਜਾਓਗੇ?
ਹਾਂਜੀ।
ਕਾਲਜ 'ਚ ਕੀ ਲੈ ਰਹੇ ਹੋ ਤੁਸੀਂ ਅੱਗੇ?
ਮੈਂ ਨੈਣੀ ਦਾ ਕੋਰਸ ਲਿਆ ਜੀ।
ਨਹੀਂ।
ਹਾਂਜੀ।
ਠੀਕ ਹੈ ਜੀ। ਇਹ ਫਿਰ ਤੁਸੀਂ ਬਾਹਰ ਜਾਣ ਲਈ ਲਿਆ ਵਾ?
ਹਾਂਜੀ, ਬਾਹਰ ਜਾਣ ਲਈ ਲਿਆ।
ਓਕੇ।